ਨਿੱਕੇ ਜਿਹੇ ਕਸਬੇ ਦਾ ਇੱਕ ਨਿੱਕਾ ਜਿਹਾ ਹੋਟਲ। ਮੰਗਣੇ ਦੀ ਗੱਲਬਾਤ ਦੌਰਾਨ ਉਹਨਾਂ ਦੋਹਾਂ ਨੂੰ ਇਕੱਲਿਆਂ ਇੱਕ ਕਮਰੇ ਵਿੱਚ ਛੱਡ ਦਿੱਤਾ ਗਿਆ। ਕੁਝ ਪਲਾਂ ਦੀ ਖ਼ਾਮੋਸ਼ੀ ਮਗਰੋਂ ਮੁੰਡੇ ਨੇ ਪਾਣੀ ਦਾ ਘੁੱਟ ਪੀਤਾ ਅਤੇ ਸ਼ੁਰੂਆਤ ਕਰ ਦਿੱਤੀ, "ਮੇਰੇ ਲਈ ਮੇਰੇ ਪਰਿਵਾਰ ਤੋਂ ਵੱਧ ਹੋਰ ਕੁਝ ਨਹੀਂ ਏ। ਮਾਂ ਨੂੰ ਸੰਸਕਾਰੀ, ਪੜ੍ਹੀ-ਲਿਖੀ ਨੂੰਹ ਚਾਹੀਦੀ ਏ। ਸਭ ਦਾ ਖ਼ਿਆਲ ਰੱਖਣਾ ਵੀ ਜਾਣਦੀ ਹੋਵੇ। ਸਹੁਰੇ ਘਰ ਨੂੰ ਆਪਣਾ ਘਰ ਸਮਝੇ, ਗੱਲ-ਗੱਲ 'ਤੇ ਪੇਕਿਆਂ ਵੱਲ ਨੂੰ ਮੂੰਹ ਨਾ ਕਰੀ ਜਾਵੇ। ਘਰਵਾਲੇ ਨਾਲ ਕਦਮ ਮਿਲਾ ਕੇ ਚੱਲੇ, ਉਸ ਦੀ ਅੱਖ ਦਾ ਇਸ਼ਾਰਾ ਸਮਝੇ, ਹਮੇਸ਼ਾ ਹਾਂ ਵਿੱਚ ਹਾਂ ਮਿਲਾਵੇ ਅਤੇ ਫ਼ਜ਼ੂਲ ਦੀ ਬਹਿਸਬਾਜ਼ੀ ਵਿੱਚ ਨਾ ਉਲਝੀ ਰਹੇ। ਬੇਸ਼ੱਕ ਪਰਿਵਾਰ ਪੁਰਾਣੇ ਖ਼ਿਆਲਾਂ ਦਾ ਨਹੀਂ ਏ, ਪਰ ਫਿਰ ਵੀ ਪਰਿਵਾਰ, ਬਰਾਦਰੀ ਤੇ ਰੀਤੀ-ਰਿਵਾਜ ਬਿਨਾਂ ਕਿਸੇ ਕਿੰਤੂ-ਪਰੰਤੂ ਦੇ ਅੱਖਾਂ ਮੀਚ ਕੇ ਅਪਣਾਉਣੇ ਪੈਣੇ ਆ। ਚਾਰ ਦੀਵਾਰੀ ਵਿੱਚ ਵਾਪਰੀ ਦੀ ਕਦੀ ਵੀ ਬਾਹਰ ਭਿਣਕ ਤੱਕ ਨਾ ਲੱਗਣ ਦੇਵੇ। ਪਿੰਡ ਦੇ ਮਾਹੌਲ ਮੁਤਾਬਕ ਪਹਿਰਾਵਾ ਪਹਿਨਣਾ ਜਾਣਦੀ ਹੋਵੇ। ਮੇਰੀ ਮਾਂ ਨੂੰ ਗੋਡਿਆਂ ਤੋਂ ਪਾਟੀ ਹੋਈ ਜੀਨ ਅਤੇ ਖੁੱਲ੍ਹੇ ਕੁੜਤੇ 'ਤੇ ਬੇਹੱਦ ਨਫ਼ਰਤ ਏ। ਲੰਮੇ ਵਾਲਾਂ ਵਾਲੀ ਹੋਵੇ ਤਾਂ ਮੈਨੂੰ ਖ਼ੁਦ ਨੂੰ ਖ਼ੁਸ਼ੀ ਹੋਵੇਗੀ। ਡੈਡ ਦਾ ਅਫ਼ਸਰੀ ਅਤੇ ਰਾਜਨੀਤਿਕ ਸਰਕਲ 500 ਕੁ ਬਰਾਤ ਦਾ ਬੰਦੋਬਸਤ ਕਿਸੇ ਵੱਡੇ ਅਤੇ ਸ਼ਾਨਦਾਰ ਜਿਹੇ ਹੋਟਲ ਵਿੱਚ ਹੋ ਜਾਵੇ ਤਾਂ ਉਹਨਾਂ ਦੇ ਰੁਤਬੇ ਦੀ ਸਾਖ ਬਰਕਰਾਰ ਰਹਿ ਸਕਦੀ ਹੈ। ਬਾਕੀ ਪਰਮਾਤਮਾ ਦਾ ਦਿੱਤਾ ਬਖ਼ਸ਼ਿਆ ਸਭ ਕੁਝ ਹੈ। ਫਿਰ ਵੀ ਆਪਣੀ ਮਰਜ਼ੀ ਖ਼ੁਸ਼ੀ ਮੁਤਾਬਕ ਜੋ ਵੀ ਲਿਆਓਗੇ, ਪ੍ਰਵਾਨ ਹੋਵੇਗਾ। ਹੁਣ ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਨਿਸ਼ੰਗ ਹੋ ਕੇ ਆਖ ਸਕਦੇ ਹੋ।" ਬਹੁਤ ਦੇਰ ਚੁੱਪ ਬੈਠੀ ਸਭ ਕੁਝ ਸੁਣਦੀ ਹੋਈ ਆਖ਼ਰ ਸੰਗ-ਸ਼ਰਮ ਵਾਲਾ ਘੁੰਡ ਲਾਹ ਕੇ ਪਾਸੇ ਰੱਖ ਦਿੱਤਾ ਅਤੇ ਸਵੈਮਾਨ ਵਾਲੀ ਚੁੰਨੀ ਗਲ ਪਾ ਲਈ। ਪਹਿਲਾਂ ਪਾਣੀ ਦਾ ਘੁੱਟ ਪੀਤਾ ਅਤੇ ਫਿਰ ਪੂਰੇ ਠਰਮੇ ਨਾਲ ਬੋਲਣਾ ਸ਼ੁਰੂ ਕਰ ਦਿੱਤਾ, "ਮਾਪਿਆਂ ਦੀ ਕੱਲੀ-ਕੱਲੀ ਧੀ ਹਾਂ। ਮੁੰਡਿਆਂ ਵਾਂਗ ਪਰਵਰਿਸ਼ ਹੋਈ ਹੈ। ਮੇਰਾ ਪਰਿਵਾਰ ਹੀ ਮੇਰੀ ਤਾਕਤ ਏ। ਮੌਮ-ਡੈਡ ਨੂੰ ਜਵਾਈ ਨਹੀਂ, ਇੱਕ ਐਸਾ ਪੁੱਤ ਚਾਹੀਦਾ ਜਿਹੜਾ ਹਰ ਮੁਸ਼ਕਲ ਵੇਲੇ ਬਿਨਾਂ ਦੇਰੀ ਕੀਤਿਆਂ ਉਹਨਾਂ ਦੇ ਸਿਰਹਾਣੇ ਆਣ ਖਲੋਵੇ। ਉਹਨਾਂ ਦੇ ਜਿਗਰ ਦੇ ਟੋਟੇ ਨਾਲ ਹਰ ਕੰਮ ਵਿੱਚ ਪੂਰਾ-ਪੂਰਾ ਹੱਥ ਵਟਾਵੇ ਅਤੇ ਓਨਾ ਹੀ ਮਾਣ-ਸਤਿਕਾਰ ਦੇਵੇ, ਜਿੰਨੇ ਦੀ ਉਹ ਖ਼ੁਦ ਆਪਣੀ ਭੈਣ ਲਈ ਆਪਣੇ ਜੀਜੇ ਕੋਲੋਂ ਆਸ ਕਰਦਾ ਏ। ਸ਼ਰਤਾਂ 'ਤੇ ਕੀਤੀ ਗਈ ਮੁਹੱਬਤ ਨੂੰ ਮੇਰੀ ਮਾਂ ਵਪਾਰ ਮੰਨਦੀ ਏ। ਉਹ ਐਸਾ ਜਵਾਈ ਲੱਭਦੀ ਏ, ਜਿਸ ਨੂੰ ਮਾਂ ਤੇ ਵਹੁਟੀ ਵਿੱਚ ਸੰਤੁਲਨ ਬਣਾਉਣਾ ਆਉਂਦਾ ਹੋਵੇ। ਥਾਲੀ ਦੇ ਬੈਂਗਣ ਤੋਂ ਮੈਨੂੰ ਬਹੁਤ ਜ਼ਿਆਦਾ ਐਲਰਜੀ ਹੈ। ਪਹਿਰਾਵੇ ਵਿੱਚ ਜੀਨ ਪਸੰਦ ਕਰਦੀ ਹਾਂ। ਕਦੀ-ਕਦੀ ਬਾਹਰ ਦਾ ਖਾਣਾ ਖਾ ਲੈਣਾ ਕੋਈ ਵੱਡੀ ਗੱਲ ਨਹੀਂ ਸਮਝੀ ਜਾਂਦੀ। ਖ਼ਿਆਲ ਉੱਚੇ ਤੇ ਸੁੱਚੇ ਹੋਣੇ ਚਾਹੀਦੇ ਨੇ। ਬਾਹਰੀ ਦਿੱਖ ਨਾਲ ਮੈਨੂੰ ਕੋਈ ਇੰਨਾ ਜ਼ਿਆਦਾ ਫ਼ਰਕ ਨਹੀਂ ਪੈਂਦਾ। ਰਹੀ ਗੱਲ ਵਿਆਹ ਤੇ ਬਰਾਤ ਦੀ, ਜਿੱਥੇ ਆਖੋਗੇ ਹੋ ਜਾਵੇਗਾ, ਪਰ ਖ਼ਰਚਾ ਅੱਧਾ-ਅੱਧਾ ਵੰਡਿਆ ਜਾਊ। ਹਰ ਗੱਲ ਬਿਨਾਂ ਸੋਚੇ-ਸਮਝੇ ਸਿਰ ਝੁਕਾ ਕੇ ਮੰਨ ਲੈਣ ਨੂੰ ਸਾਡੇ ਪਰਿਵਾਰ ਵਿੱਚ ਸੰਸਕਾਰਾਂ ਦਾ ਬਲੀ ਦੇਣਾ ਮੰਨਿਆ ਜਾਂਦਾ ਹੈ। ਹਰੇਕ ਗੱਲ ਤਰਕ ਦੀ ਕਸੌਟੀ 'ਤੇ ਪਰਖ ਕੇ ਹੀ ਮੰਨੀ ਜਾਂ ਇਨਕਾਰੀ ਜਾਂਦੀ ਹੈ। ਦਾਦਾ ਜੀ ਅਕਸਰ ਆਖਦੇ ਹਨ ਕਿ ਲੜਾਈ ਵਿੱਚ ਪਹਿਲ ਕਦੀ ਨਹੀਂ ਕਰਨੀ, ਪਰ ਧੱਕੇਸ਼ਾਹੀ ਨੂੰ ਸਹਿਣਾ ਜ਼ੁਲਮ ਕਰਨ ਨਾਲੋਂ ਵੀ ਮਾੜਾ।
ਉਹ ਅਜੇ ਹੋਰ ਵੀ ਬੜਾ ਕੁਝ ਆਖਣਾ ਚਾਹੁੰਦੀ ਸੀ, ਪਰ ਮੁੰਡੇ ਨੇ ਅਚਾਨਕ ਹੀ ਬਾਹਰ ਖਲੋਤੇ ਬੈਰੇ ਨੂੰ ਇਸ਼ਾਰੇ ਨਾਲ ਅੰਦਰ ਸੱਦਿਆ ਤੇ ਪਾਣੀ ਦਾ ਗਲਾਸ ਮੰਗਿਆ। ਸ਼ਾਇਦ ਨਵੰਬਰ ਮਹੀਨੇ ਦੀ ਠੰਢ ਵਿੱਚ ਮੱਥੇ 'ਤੇ ਆ ਗਈ ਵੱਡੀ ਸਾਰੀ ਤਰੇਲੀ ਨੂੰ ਪੂੰਝਣ ਲਈ ਨੈਪਕਿਨ ਦੀ ਵੀ ਲੋੜ ਪੈ ਗਈ ਸੀ। ਇਸ ਤੋਂ ਪਹਿਲਾਂ ਉਹ ਅੱਗੇ ਕੁਝ ਆਖ ਸਕਦਾ, ਕੁੜੀ ਉਸਦੇ ਮੱਥੇ 'ਤੇ ਲਿਖਿਆ ਪੜ੍ਹ ਕਮਰਾ ਛੱਡ ਚੁੱਕੀ ਸੀ ਅਤੇ ਚਾਰੇ ਪਾਸੇ ਅਜੀਬ ਜਿਹਾ ਸੰਨਾਟਾ ਪੱਸਰ ਗਿਆ ਸੀ। ਦੂਰ ਕਿਤੇ ਨੀਲੇ ਅੰਬਰਾਂ ਵਿੱਚ ਸੱਭਿਅਤਾ ਤੇ ਸੰਸਕਾਰ ਨਾਮ ਦੀ ਤੱਕੜੀ ਨਿੰਮਾ-ਨਿੰਮਾ ਮੁਸਕਰਾ ਰਹੀ ਸੀ। ਇੰਨੇ ਵਰ੍ਹਿਆਂ ਮਗਰੋਂ ਅਕਸਰ ਹੀ ਸਾਵੇਂ ਰਹਿੰਦੇ ਉਸਦੇ ਦੋਵੇਂ ਪੱਲੜੇ ਅੱਜ ਬਰੋਬਰ ਜੂ ਆ ਗਏ ਸਨ। ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰੋ। ਧੰਨਵਾਦ।